ਆਪਾਂ ਨੂੰ ਲੱਗਦਾ ਵੀ ਇੱਥੇ ਕੰਮ ਨਹੀਂ ਹੈਗਾ, ਹਨਾ, ਇਸ ਕਰਕੇ ਆਪਾਂ ਉੱਥੇ ਗਏ, ਕੈਨੇਡਾ ਦੌੜ ਗਏ ਜੀ ਆਪਾਂ, ਅਮਰੀਕਾ ਦੌੜ ਗਏ, ਇੰਗਲੈਂਡ ਦੌੜ ਗਏ, ਯੂਰਪ ਕਿਤੇ ਵੀ ਚਲੇ ਗਏ, ਹਨਾ। ਆਪਾਂ ਕਿਸ ਲਈ ਗਏ ਸੀਗੇ? ਕਿਉਂਕਿ ਇੱਥੇ ਕੰਮ ਨਹੀਂ ਹੈਗੇ। ਪਰ ਮੈਨੂੰ ਨਹੀਂ ਲੱਗਦਾ ਇੱਥੇ ਕੰਮ ਨਹੀਂ ਹੈਗੇ, ਇੱਥੇ ਕੰਮ ਬਹੁਤ ਜ਼ਿਆਦਾ ਆ, ਪਰ ਇਹ ਆਪਾਂ ਕਰਨੇ ਚਾਹੀਏ। ਜੰਮਿਆ ਇੱਥੇ ਹੈ, ਪਲਿਆ ਇੱਥੇ, ਪਾਣੀ ਪੰਜਾਬ ਦਾ, ਮਿੱਟੀ ਪੰਜਾਬ ਦੇ ਵਿੱਚ ਖੇਡਿਆ, ਆਟਾ ਪੰਜਾਬ ਦਾ ਖਾਧਾ, ਜਵਾਨ ਹੋਇਆ, 18 ਸਾਲ ਦਾ ਹੋ ਕੇ ਜਾ ਕੇ ਹੁਣ ਕੈਨੇਡਾ ਨੂੰ ਦਿੰਦਾ ਪਿਆ ਆਪਣੀ ਜ਼ਿੰਦਗੀ। ਲੋਕ ਕਹਿੰਦੇ ਜੀ ਵਧਾਈਆਂ ਜੀ, ਅਮਰੀਕਾ ਚਲੇ ਗਏ ਆ ਜੀ, ਕੈਨੇਡਾ ਚਲੇ ਗਿਆ ਤੁਹਾਡਾ ਬੱਚਾ ਬੱਚੀ, ਵਧਾਈਆਂ ਜੀ। ਮੇਰੇ ਸੀਨੇ ਵਿੱਚ ਹੌਲ ਪੈਂਦੇ ਆ ਜਦੋਂ ਕੋਈ ਕਹਿੰਦਾ ਵਧਾਈਆਂ। ਕਾਹਦੀਆਂ ਵਧਾਈਆਂ ਯਾਰ? ਪੰਜਾਬ ਦੀ ਨੌਜਵਾਨੀ ਬਾਹਰ ਜਾ ਰਹੀ, ਵਧਾਈਆਂ ਕਾਹਦੀ ਦੇ ਰਹੇ ਤੁਸੀਂ? ਕਿਹੜੀ ਚੀਜ਼ ਦੀਆਂ ਵਧਾਈਆਂ?
Not just for meat, but ਇਹਦੇ ਦੁੱਧ ਦੇ ਬਹੁਤ ਫਾਇਦੇ ਆ, ਬਟ ਇਹ ਦੁੱਧ ਮਿਲਦਾ ਇਸ ਨੂੰ, ਇਹਦੀ ਪੈਦਾਵਾਰ ਕਰਨ ਵਾਲੇ ਬੰਦੇ ਬਹੁਤ ਘੱਟ ਆ, ਪ੍ਰੋਡਕਸ਼ਨ ਕਰਨ ਵਾਲੇ, ਹਨਾ।
ਸਕੂਲ ਮੂਹਰੇ ਲਿਖਿਆ ਹੁੰਦਾ, ਸਿੱਖਣ ਲਈ ਆਓ, ਸੇਵਾ ਲਈ ਜਾਓ। ਇਸ ਦਾ ਸਿੱਖਣ ਲਈ ਆਪਾਂ ਨੂੰ ਫੋਰਨ ਜਾਣਾ ਚਾਹੀਦਾ ਹੈ, ਸੇਵਾ ਲਈ ਇੱਥੇ ਆਉਣਾ ਚਾਹੀਦਾ। 20 ਕੁ ਸਾਲ ਹੋ ਗਏ ਸਾਨੂੰ Italy ਰਹਿੰਦੇ ਹੋਇਆਂ ਨੂੰ, ਅਤੇ ਉੱਥੇ ਕੰਮ ਇੱਕ ਫੈਕਟਰੀ ਵਿੱਚ ਵੀ ਕੀਤਾ ਮੈਂ, 13 ਸਾਲ ਕੰਮ ਕੀਤਾ ਉਹਦੇ ਵਿੱਚ, ਟਰੱਕ ਵੀ ਚਲਾਇਆ ਅਤੇ ਫਾਰਮਿੰਗ ਦਾ ਕੰਮ ਵੀ ਕੀਤਾ ਉੱਥੇ ਆਪਾਂ। ਅਤੇ ਹੁਣ ਅਸੀਂ ਤੁਹਾਡੇ ਸਾਹਮਣੇ ਇੱਥੇ ਟ੍ਰੇਨਿੰਗ ਲੈ ਰਹੇ ਹਾਂ Kang Goat Farm 'ਤੇ।
ਇਹ ਤਾਂ 2003-4 ਦੇ ਗਏ ਹੋਏ ਆ ਤੇ ਮੈਂ ਤਾਂ 2016 'ਚ ਹੀ ਗਈ ਆ। ਹਾਂਜੀ, ਮੈਨੂੰ ਤੇ 8 ਕੁ ਸਾਲ ਹੀ ਹੋਏ ਆ।
ਪਹਿਲਾਂ ਤਾਂ ਮੈਂ ਮਨਪ੍ਰੀਤ ਦਾ ਤੇ ਹਰਮਨ ਜੀ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਜਿਹੜੇ ਇੰਨੀ ਦੂਰੋਂ Italy ਤੋਂ Kang Goat Farm ਤੇ ਆਏ ਨੇ ਕੁਝ ਸਿੱਖਣ ਲਈ, ਬੱਕਰੀਆਂ ਦਾ ਕਿੱਤਾ ਸਿੱਖਣ ਲਈ।
Thank you sir.
ਪਰ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੈ ਕਿ ਜਦੋਂ ਕਿਵੇਂ ਲੋਕ ਵਾਪਸੀ ਦਾ ਮੋੜ ਪਾ ਰਹੇ ਨੇ, ਇੱਥੋਂ ਪਤਾ ਲੱਗਦਾ ਹੈਗਾ, ਜਿਹੜੇ ਆਪਣਾ ਕੁਝ ਸਿੱਖ ਕੇ ਇੱਥੇ ਕੁਝ ਕਰਨ ਨੂੰ ਤਿਆਰ ਨੇ। ਇਹ ਲਾਈਵ ਐਗਜ਼ਾਮਪਲ ਨੇ। ਲੋਕੀ ਤਾਂ ਉਂਝ ਗੱਲਾਂ ਕਰਦੇ ਨੇ ਨਾ ਕਈ ਵਾਰੀ ਟੀਵੀ ਤੇ ਆ ਕੇ, ਸੋਸ਼ਲ ਮੀਡੀਆ ਤੇ, ਕਿ ਲੋਕ ਵਾਪਸ ਮੁੜ ਰਹੇ ਨੇ, ਮੁੜ ਰਹੇ ਨੇ। ਆਹ ਤੁਹਾਡੇ ਸਾਹਮਣੇ ਲਾਈਵ ਐਗਜ਼ਾਮਪਲਸ ਨੇ।
Bakri Farm ਜਿੱਦਾਂ ਮੈਂ ਦੇਖ ਰਿਹਾ ਸੀਗਾ YouTube 'ਤੇ, ਮੇਰੇ ਦਿਮਾਗ 'ਚ ਆ ਵੀ ਚਲੋ ਪਤਾ ਨਹੀਂ ਮਹਾਰਾਜ ਨੇ ਭੇਜਿਆ ਆ, ਦਿਮਾਗ 'ਚ ਪਾਇਆ, ਜੋ ਵੀ ਪਾਇਆ ਮਹਾਰਾਜ ਨੇ ਪਾਇਆ ਨਾ, ਆਪਣੇ ਦਾ ਆਪਾਂ ਗੁਰੂ ਮਹਾਰਾਜ 'ਤੇ ਭਰੋਸਾ ਆ। ਮੈਂ ਦੇਖ ਰਿਹਾ ਸੀ, ਮੈਂ ਕਿਹਾ ਵੈਸੇ ਸ਼ੌਂਕ ਨੂੰ ਦੇਖਦਾ ਬੱਕਰੀ ਹੈ ਨਾ ਬਈ ਵੀ ਰੱਖਣੀ ਚਾਹੀਦੀ ਹੈ ਘਰ ਵਿੱਚ। ਉਹ ਸਾਡੀ ਛੋਟੀ ਭੁਜੰਗਣ ਆ, ਉਹਨੂੰ ਜਾਨਵਰਾਂ ਨਾਲ, ਨੇਚਰ ਨਾਲ ਪਿਆਰ ਆ, ਸਾਨੂੰ ਵੀ ਬਹੁਤ ਜ਼ਿਆਦਾ ਪਿਆਰ ਆ। ਅਸੀਂ ਪਹਿਲਾਂ ਵੀ ਡੌਗਸ ਰੱਖੇ ਸੀਗੇ ਅਤੇ ਉਹਦੇ ਵਿੱਚ ਵੀ ਚਲੋ ਉਹ ਗੁਰੂ ਮਹਾਰਾਜ ਨੇ, ਘਾਟਾ ਤਾਂ ਨਹੀਂ ਕਹੂੰਗਾ, ਸਿੱਖਣ ਨੂੰ ਮਿਲਿਆ ਆਪਾਂ ਨੂੰ ਡੌਗਸ ਵਿੱਚ ਵੀ। ਫਿਰ ਆਪਾਂ ਘੋੜਿਆਂ ਵਿੱਚ ਵੀ ਆ ਹਾਲੇ। ਤੇ YouTube 'ਤੇ ਮੈਂ ਦੇਖ ਰਿਹਾ ਸੀਗਾ ਤੇ ਮੈਂ ਕਿਹਾ ਚਲੋ ਬੱਕਰੀ ਦੇਖਦੇ ਹਾਂ ਕਿੱਥੋਂ ਲੈਣੀ ਖਰੀਦਣੀ ਹੈ ਨਾ। ਤੇ ਹੌਲੀ ਹੌਲੀ ਮੈਂ ਵੀਡੀਓ ਦੇਖੀਆਂ ਵੀ ਇਹ ਬੱਕਰੀ ਫਾਰਮਿੰਗ ਬਹੁਤ ਜ਼ਿਆਦਾ ਚੱਲ ਰਹੀ ਹੈ ਨਾ ਆਪਣੇ ਹੁਣ ਪੰਜਾਬ ਵਿੱਚ, ਵੀ ਨੌਜਵਾਨ ਕਰ ਰਹੇ ਆ। ਇੱਕ ਸਰ ਹੋਰ ਹੈਗੇ ਆ, ਉਹ ਕਾਫੀ ਚਿਰ ਤੋਂ ਕਰ ਰਹੇ ਆ। ਤੇ ਕੰਗ ਸਰ ਦਾ ਇਹਨਾਂ ਦੇ ਵੀ ਦੇਖਿਆ, ਇਹ ਵੀ ਕਰ ਰਹੇ ਕਾਫੀ ਚਿਰ ਤੋਂ ਲੱਗੇ ਹੋਏ, 2 ਸਾਲ ਤੋਂ ਨਾ। ਫਿਰ ਇਹਨਾਂ ਦਾ ਸਾਰਾ ਆਪਾਂ ਵੀਡੀਓ ਦੇਖੀਆਂ।
ਪਲੱਸ ਮੇਰਾ ਜ਼ਿਆਦਾ ਇੰਟਰਸਟ ਸਾਡਾ ਦੋਨਾਂ ਦਾ ਹੀ ਨੇਚਰ ਵੱਲ ਆ, ਐਨੀਮਲਸ ਵੱਲ ਆ, ਬਰਡਸ ਵੱਲ ਆ। ਅਸੀਂ ਹਮੇਸ਼ਾ ਤੋਂ ਕੁਛ ਆਪਣਾ ਕਰਨਾ ਚਾਹੁੰਦੇ ਸੀਗੇ, ਬਟ ਜਿਹਦੇ ਵਿੱਚ ਕੁਛ ਪੈਸ਼ਨੇਟ ਹੋਵੇ, ਅਸੀਂ ਜਿਹਦੇ ਵਿੱਚ ਪੈਸ਼ਨੇਟ ਹੋਈਏ। So that's why we were looking for something ਜਿਹਦੇ ਵਿੱਚ ਅਸੀਂ ਬੜੇ ਆਰਾਮ ਨਾਲ ਰਿਲੈਕਸਡ ਹੋ ਕੇ ਅਸੀਂ ਕੰਮ ਆਪ ਹੀ ਕਰ ਸਕੀਏ, ਕੁਛ ਨਵਾਂ ਸਿੱਖ ਸਕੀਏ, ਪਲੱਸ ਆਪਣੇ ਪੰਜਾਬ ਨੂੰ, ਆਪਣੇ ਇੰਡੀਆ ਨੂੰ ਕੁਛ ਦੇ ਸਕੀਏ। ਫੋਰਨ ਵਿੱਚ ਜਾ ਕੇ ਤਾਂ ਅਸੀਂ ਆਪਣੀ ਪੂਰੀ ਆਹੀ 15-16 ਸਾਲ ਜਿਹੜਾ ਸਪਾਰਕ ਹੁੰਦਾ, ਆਪਾਂ ਜਾ ਕੇ ਫੋਰਨ ਕੰਟਰੀ ਨੂੰ ਦੇ ਕੇ ਉਹਨਾਂ ਨੂੰ ਵਧਾਤਾ। ਆਪਾਂ ਮੁੜ ਕੇ ਪੈਨਸ਼ਨਾਂ ਵੱਲ ਦੇਖਦੇ ਕਿ ਹੁਣ ਪੈਨਸ਼ਨਾਂ ਲਵਾ ਲੈਣੀਆਂ ਆਪਾਂ 30 ਸਾਲ 40 ਸਾਲ ਕੰਮ ਕਰਕੇ, ਉਹ ਤੋਂ ਬਾਅਦ ਕੀ ਬਚਦਾ ਆ? ਕਿ ਇਸ ਉਮਰ ਵਿੱਚ ਜਾ ਕੇ ਆਪਾਂ ਫਿਰ ਸਾਰਾ ਕੁਛ ਹੀ ਖਤਮ ਹੋ ਜਾਂਦਾ, ਆਪਣੇ ਸਾਰੇ ਡ੍ਰੀਮਸ ਤੇ ਸਾਰਾ ਕੁਛ, ਤੇ ਆਪਾਂ ਦਿੱਤਾ ਵੀ ਕਿਸੇ ਨੂੰ ਕੁਛ ਨਹੀਂ, ਹਨਾ, ਸੁਸਾਇਟੀ ਲਈ ਵੀ ਕੁਛ ਨਹੀਂ ਕੀਤਾ। ਤੇ ਵੈਸੇ ਵੀ goat farming ਹੋ ਗਈ ਜਾਂ ਫਿਰ ਐਨੀਮਲਸ ਨੂੰ ਰੱਖਣ ਨਾਲ ਮਤਲਬ ਆਪਣਾ ਨੇਚਰ ਵੱਧਦਾ ਫੁੱਲਦਾ ਆ, ਸਾਰਾ ਕੁਛ ਹੀ ਵੱਧਦਾ ਫੁੱਲਦਾ ਆ। ਸੋ ਸਾਡਾ ਇਹੀ ਪਲਾਨ ਬਣਿਆ ਕਿ ਅਸੀਂ goats ਵੀ ਰੱਖਾਂਗੇ, ਅਸੀਂ ਇਹਨਾਂ ਦੀ ਫਾਰਮਿੰਗ ਵੀ ਕਰਾਂਗੇ, ਹਨਾ, ਇਹ ਐਕਸਪੀਰੀਅੰਸ ਵੀ ਦੇਖਾਂਗੇ ਲੈ ਕੇ, ਤੇ ਅਸੀਂ ਆਪਣਾ ਬੈਸਟ ਕਰਾਂਗੇ ਇਹਦੇ ਵਿੱਚ।
ਗਏ ਕਾਹਦੇ ਲਈ ਸੀਗੇ? ਪੰਜਾਬ ਛੱਡ ਗਏ ਆਪਾਂ ਕਾਹਦੇ ਲਈ ਸੀ? ਆਪਾਂ ਕੰਮ ਕਰਨ ਵਾਸਤੇ ਗਏ ਸੀਗੇ। ਕਿ ਆਪਾਂ ਨੂੰ ਲੱਗਦਾ ਵੀ ਇੱਥੇ ਕੰਮ ਨਹੀਂ ਹੈਗਾ, ਹਨਾ, ਇਸ ਕਰਕੇ ਆਪਾਂ ਉੱਥੇ ਗਏ, ਕੈਨੇਡਾ ਦੌੜ ਗਏ ਜੀ ਆਪਾਂ, ਅਮਰੀਕਾ ਦੌੜ ਗਏ, ਇੰਗਲੈਂਡ ਦੌੜ ਗਏ, ਯੂਰਪ ਕਿਤੇ ਵੀ ਚਲੇ ਗਏ, ਹਨਾ। ਆਪਾਂ ਕਿਸ ਲਈ ਗਏ ਸੀਗੇ? ਕਿਉਂਕਿ ਇੱਥੇ ਕੰਮ ਨਹੀਂ ਹੈਗੇ। ਪਰ ਮੈਨੂੰ ਨਹੀਂ ਲੱਗਦਾ ਇੱਥੇ ਕੰਮ ਨਹੀਂ ਹੈਗੇ, ਇੱਥੇ ਕੰਮ ਬਹੁਤ ਜ਼ਿਆਦਾ ਆ, ਪਰ ਇਹ ਆਪਾਂ ਕਰਨੇ ਚਾਹੀਏ। ਹੁਣ ਨੌਜਵਾਨ, ਪੜ੍ਹੇ ਲਿਖੇ ਨੌਜਵਾਨ ਆ, ਦੇਖੋ ਜੰਮਿਆ ਇੱਥੇ ਹੈ, ਪਲਿਆ ਇੱਥੇ, ਪਾਣੀ ਪੰਜਾਬ ਦਾ, ਮਿੱਟੀ ਪੰਜਾਬ ਦੇ ਵਿੱਚ ਖੇਡਿਆ, ਆਟਾ ਪੰਜਾਬ ਦਾ ਖਾਧਾ, ਜਵਾਨ ਹੋਇਆ 18 ਸਾਲ ਦਾ ਹੋ ਕੇ ਜਾ ਕੇ ਹੁਣ ਕੈਨੇਡਾ ਨੂੰ ਦਿੰਦਾ ਪਿਆ ਆਪਣੀ ਜ਼ਿੰਦਗੀ। ਸਹੀ ਹੈ ਤੁਹਾਡੇ ਹਿਸਾਬ ਨਾਲ? ਨਹੀਂ ਸਹੀ, ਮੇਰੇ ਹਿਸਾਬ ਨਾਲ ਨਹੀਂ ਸਹੀ ਹੈਗਾ ਇਹ। ਲੋਕ ਕਹਿੰਦੇ ਜੀ ਵਧਾਈਆਂ ਜੀ, ਅਮਰੀਕਾ ਚਲੇ ਗਏ ਆ ਜੀ, ਕੈਨੇਡਾ ਚਲੇ ਗਿਆ ਤੁਹਾਡਾ ਬੱਚਾ ਬੱਚੀ, ਵਧਾਈਆਂ ਜੀ। ਮੇਰੇ ਸੀਨੇ ਵਿੱਚ ਹੌਲ ਪੈਂਦੇ ਆ ਜਦੋਂ ਕੋਈ ਕਹਿੰਦਾ ਵਧਾਈਆਂ। ਕਾਹਦੀਆਂ ਵਧਾਈਆਂ ਯਾਰ? ਪੰਜਾਬ ਦੀ ਨੌਜਵਾਨੀ ਬਾਹਰ ਜਾ ਰਹੀ, ਵਧਾਈਆਂ ਕਾਹਦੀ ਦੇ ਰਹੇ ਤੁਸੀਂ? ਕਿਹੜੀ ਚੀਜ਼ ਦੀਆਂ ਵਧਾਈਆਂ? ਪੰਜਾਬ ਖਾਲੀ ਹੋ ਗਿਆ। ਆਪਾਂ ਸੜਕਾਂ 'ਤੇ ਜਾਈਏ, ਪਿੰਡਾਂ ਵਿੱਚ ਘੁੰਮੀਏ, ਸਾਰੇ ਬਜ਼ੁਰਗ ਹੀ ਬਜ਼ੁਰਗ ਤੁਰੇ ਫਿਰਦੇ ਆ, ਬੀਬੀਆਂ ਆ, ਮਾਈਆਂ ਆ, ਨੌਜਵਾਨ ਕੁੜੀਆਂ ਤਾਂ ਹੈ ਹੀ ਨਹੀਂ, ਮੁੰਡੇ ਤਾਂ ਹੈ ਹੀ ਨਹੀਂ। ਇਸ ਕਰਕੇ ਕਹਿੰਦੇ ਇੱਥੇ ਨਹੀਂ ਕੰਮ ਹੈਗਾ। ਕੰਮ ਬਹੁਤ ਕੁਛ ਹੈਗਾ ਕਰਨ ਨੂੰ, ਬਹੁਤ ਕੁਝ ਹੈਗਾ ਇੱਥੇ ਕਰਨ ਨੂੰ। ਜੇ ਆਪਾਂ ਅਮਰੀਕਾ, ਕੈਨੇਡਾ, ਇੰਗਲੈਂਡ ਜੇ ਕਰ ਸਕਦੇ ਨੇ, ਇੱਥੇ ਵੀ ਕਰ ਸਕਦੇ ਹਾਂ। ਪਰ ਜੇ ਆਪਾਂ ਕੱਪੜਿਆਂ ਤੇ ਨਾ ਮਰੀਏ ਆਪਾਂ, ਫੋਟੋ ਪਿੱਛੇ ਜਿਹੜੀ ਆਪਣੀ ਲੋਕੇਸ਼ਨ ਆਉਂਦੀ ਆ ਉਸ ਚੀਜ਼ ਤੇ ਨਾ ਮਰੀਏ ਨਾ। ਪੰਜਾਬ ਵਿੱਚ ਵੀ ਬਹੁਤ ਕੁਝ ਹੈਗਾ ਆਪਣੇ ਕਰਨ ਵਾਸਤੇ। ਹੁਣ ਆਪਾਂ ਚੋਲਾ ਪਾਇਆ ਹਨਾ, ਮੈਨੂੰ ਵੀ ਲੋੜ ਹੈਗੀ ਆ, ਮੈਨੂੰ ਵੀ ਰੋਟੀ ਦੀ ਲੋੜ ਹੈਗੀ ਆ, ਮੈਨੂੰ ਵੀ ਪਾਣੀ ਦੀ ਲੋੜ ਹੈਗੀ ਆ, ਛੱਤ ਦੀ ਲੋੜ ਹੈਗੀ ਆ, ਪਰ ਇਹ ਨਹੀਂ ਵੀ ਚੰਮ ਤੇ ਕੱਪੜੇ ਹੀ ਸਾਰਾ ਕੁਝ ਹੁੰਦਾ। ਆਪਣੀ ਜੇਬ ਦੇ ਵਿੱਚ ਜ਼ਰੂਰ ਮਾਇਆ ਹੋਣੀ ਜ਼ਰੂਰੀ ਆ। ਇਹਦਾ ਮਤਲਬ ਇਹ ਨਹੀਂ ਆਪਾਂ ਬਾਹਰਲੇ ਦੇਸ਼ਾਂ ਵਿੱਚ ਜਾ ਕਰੀਏ। ਇੱਥੇ ਆਪਾਂ ਕੋਈ ਵੀ ਕੰਮ ਕਰ ਸਕਦੇ ਹਾਂ, ਬੱਕਰੀ ਪਾਲਣ ਆ, ਮੁਰਗੀ ਫਾਰਮਿੰਗ ਵੀ ਹੈਗਾ ਆ, ਆਪਾਂ ਖੇਤੀ ਵਿੱਚ ਨਵੇਂ ਨਵੇਂ ਕੰਮ ਕਰ ਸਕਦੇ ਹਾਂ, ਬਹੁਤ ਕੁਛ ਹੈਗਾ ਕਰਨ ਵਾਸਤੇ। ਇਸ ਕਰਕੇ YouTube 'ਤੇ ਦੇਖ ਕੇ ਤੇ ਮੈਂ ਸਰ ਹੁਣਾਂ ਨੂੰ ਦੇਖਿਆ ਵੀ ਚਲੋ ਵਧੀਆ ਕੰਮ ਕਰ ਰਹੇ ਆ, ਵਧੀਆ ਨੌਜਵਾਨ ਆ ਰਹੇ, ਪੜ੍ਹੇ ਲਿਖੇ ਆ ਰਹੇ ਆ। ਤੇ ਫਿਰ ਅਸੀਂ ਸਾਡੀ ਦੋਨੇ ਸਲਾਹ ਸੀਗੀ ਵੀ ਆਪਾਂ ਜਾ ਕੇ, ਆਪਾਂ ਦੋਨੇ ਹੀ ਜਾ ਕੇ ਟ੍ਰੇਨਿੰਗ ਲੈ, ਆਪਾਂ ਹਮੇਸ਼ਾ ਇਕੱਠੇ ਹੀ ਰਹੇ ਹਾਂ ਜ਼ਿਆਦਾਤਰ ਨਾ, ਜਦੋਂ ਸਾਡਾ ਆਨੰਦ ਕਾਰਜ ਹੋਇਆ ਅਸੀਂ ਇਕੱਠੇ ਰਹਿ ਕੇ ਅਸੀਂ ਹਰੇਕ ਕੰਮ ਇਕੱਠੇ ਹੀ ਕਰਦੇ ਹਾਂ। ਤੇ ਸਾਡੀ ਸਲਾਹ ਬਣੀ ਚਲੋ ਵੀ ਜਾ ਕੇ ਅਸੀਂ ਸਰ ਤੋਂ ਜਾ ਕੇ ਨਾ ਸਿੱਖ ਕੇ ਆਉਂਦੇ ਹਾਂ, ਕਿਉਂਕਿ ਅਸੀਂ ਕੁੱਤਿਆਂ ਵਿੱਚ ਵੀ ਪਏ ਸੀਗੇ, ਡੌਗਸ ਵਿੱਚ ਵੀ ਪਏ ਸੀਗੇ, ਤੇ ਥੋੜ੍ਹਾ ਉੱਥੇ ਵੀ ਇੱਦਾਂ ਹੀ ਹੋ ਗਿਆ, ਤੇ ਹੋਰਸਿਸ ਵਿੱਚ ਵੀ ਸਾਡੇ ਨਾਲ ਥੋੜ੍ਹਾ ਇੱਦਾਂ ਹੋ ਗਿਆ। ਤੇ ਅਸੀਂ ਕਿਹਾ ਹੁਣ ਸਿੱਖ ਕੇ ਚੰਗੀ ਤਰ੍ਹਾਂ ਜਿੱਥੇ ਸਾਨੂੰ ਸਿੱਖਣ ਨੂੰ ਮਿਲੇਗਾ ਅਸੀਂ ਉੱਥੇ ਉੱਥੇ ਜਾਵਾਂਗੇ।
ਜਿੱਥੇ ਕੋਈ ਐਕਸਪੀਰੀਅੰਸਡ ਬੰਦਾ ਹੈਗਾ ਮਿਲਦਾ ਪਿਆ।
ਇਸ ਕਰਕੇ ਹਾਂ, ਇਸ ਕਰਕੇ ਅਸੀਂ ਇੱਥੇ ਆਏ ਹਾਂ। ਅਸੀਂ ਕੋਰਸ ਕਰਾਂਗੇ 2 ਦਿਨ ਦਾ ਤੇ ਫਿਰ ਵੀ ਸਰ ਨਾਲ ਜੁੜੇ ਰਵਾਂਗੇ ਅਗਾਂਹ ਤੋਂ ਵੀ।
Bakri Farm ਬਾਰੇ ਪਹਿਲਾਂ ਤੇ ਸਾਡੇ ਦਿਮਾਗ ਵਿੱਚ ਬੱਕਰੀਆਂ ਦੇ ਫਾਰਮਿੰਗ ਬਾਰੇ ਇੰਨਾ ਜ਼ਿਆਦਾ ਆਈਡੀਆ ਨਹੀਂ ਸੀ, because ਸਾਨੂੰ ਪਤਾ ਨਹੀਂ ਸੀਗਾ ਕਿ ਇਹਦੇ ਵਿੱਚ ਕਿੱਥੇ ਤੱਕ ਸਕੋਪ ਹੈਗਾ ਆ। ਫਿਰ ਅਸੀਂ ਕਾਫੀ ਸਰਚ ਕਰਨੀ ਸ਼ੁਰੂ ਕੀਤੀ ਤੇ ਸਾਡੇ ਸਾਹਮਣੇ ਕੰਗ ਸਾਹਿਬ ਦੀ ਵੀਡੀਓ ਆਈ। ਉਹ ਤੋਂ ਸਾਨੂੰ ਕਾਫੀ ਮੋਟੀਵੇਸ਼ਨ ਮਿਲੀ ਕਿ ਉਹਨਾਂ ਨੇ ਵੀ 25 ਇਅਰਸ, 30 ਇਅਰਸ ਕੈਨੇਡਾ ਨੂੰ ਦੇ ਕੇ, ਬਟ ਉਹਨਾਂ ਨੇ ਵੀ ਇੱਥੇ ਆ ਕੇ ਕੁਝ ਕਰਨ ਦਾ ਸੋਚਿਆ, ਹਨਾ। ਇੰਨੇ ਸਾਲ ਫੈਸਿਲਿਟੀਜ਼ ਵਿੱਚ ਰਹਿ ਕੇ ਵੀ ਇੱਥੇ ਆ ਕੇ ਕੁਝ ਮੈਨੂਅਲੀ ਕਰਨ ਦਾ ਸੋਚਿਆ, ਕੁਝ ਨਵਾਂ ਕਰਨ ਦਾ ਸੋਚਿਆ। ਸੋ ਉਸ ਚੀਜ਼ ਨੇ ਸਾਨੂੰ ਮੋਟੀਵੇਟ ਕੀਤਾ ਕਿ ਇਹ ਵੀ ਕੰਮ ਵਧੀਆ ਆ, ਕਿਉਂਕਿ ਆਲਰੇਡੀ ਇਹਨਾਂ ਦੇ ਦੁੱਧ ਦੇ ਵਿੱਚ ਇੰਨੀਆਂ ਮੈਡੀਸਨਲ ਪ੍ਰੋਪਰਟੀਜ਼ ਆ, ਜਿੰਨਾ ਆਪਣੇ ਲੀਵਰ ਤੱਕ ਨੂੰ ਵੀ ਟਰੀਟ ਕਰ ਸਕਦਾ ਇਹ ਦੁੱਧ, ਜੇਕਰ ਆਪਾਂ ਨੂੰ ਸਹੀ ਟਾਈਮ ਤੇ ਮਿਲ ਜਾਵੇ, ਹਨਾ। ਕਾਫੀ ਡਿਸੀਜ਼ਸ ਲਈ ਵਧੀਆ ਆ, ਆਪਣੇ ਗੁੱਡ ਬਲੱਡ ਸੈਲਸ ਨੂੰ ਵਧੀਆ ਕਰਦਾ ਆ ਤੇ ਹੋਰ ਵੀ ਬਹੁਤ ਜ਼ਿਆਦਾ ਇਹਦੇ ਫਾਇਦੇ ਆ। Not just for meat, but ਇਹਦੇ ਦੁੱਧ ਦੇ ਬਹੁਤ ਫਾਇਦੇ ਆ। ਬਟ ਇਹ ਦੁੱਧ ਮਿਲਦਾ, ਇਸ ਨੂੰ ਇਹਦੀ ਪੈਦਾਵਾਰ ਕਰਨ ਵਾਲੇ ਬੰਦੇ ਬਹੁਤ ਘੱਟ ਆ, ਪ੍ਰੋਡਕਸ਼ਨ ਕਰਨ ਵਾਲੇ, ਹਨਾ। ਆਪਾਂ ਨੂੰ ਡਾਕਟਰਸ ਰੈਕਮੈਂਡ ਕਰ ਦਿੰਦੇ ਆ ਕਿ ਬੱਕਰੀ ਦਾ ਦੁੱਧ ਲਓ ਜੀ, ਬਟ ਉਹ ਮਿਲਦਾ ਹੈ ਨਹੀਂਗਾ। Even though not for the diseased people only, but ਹਰ ਇੱਕ ਬੰਦੇ ਲਈ ਇਹਨੂੰ ਆਪਣੀ ਲਾਈਫ ਵਿੱਚ, ਰੂਟੀਨ ਵਿੱਚ ਲਿਆਉਣਾ ਵਧੀਆ ਆ। ਸੋ ਅਸੀਂ ਇਸ ਲਈ ਬੱਕਰੀ ਫਾਰਮਿੰਗ ਵਿੱਚ ਆਉਣ ਦਾ ਸੋਚਿਆ। The experience was very very good, ਕਿਉਂਕਿ ਕਾਫੀ ਸਾਰੀਆਂ ਚੀਜ਼ਾਂ ਸੀਗੀਆਂ ਜਿਹੜੀਆਂ ਆਪਾਂ ਨੂੰ ਇੰਟਰਨੈਟ ਦੇ ਉੱਤੇ ਵੀ ਅਵੇਲੇਬਲ ਨਹੀਂ ਮਿਲਦੀਆਂ, because internet too much knowledge ਨਾਲ ਭਰਿਆ ਪਿਆ ਆ। ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਕਿਹੜੀ ਨੌਲੇਜ ਬਿਲਕੁਲ ਸਹੀ ਆ ਜਾਂ ਕਿਹੜੀ ਨੌਲੇਜ ਆਪਣੇ ਲਈ ਨਹੀਂ ਸਹੀ ਹੈਗੀ। ਸੋ ਉਹ ਹਾਫ ਨੌਲੇਜ ਦੇ ਬਰਾਬਰ ਹੋ ਜਾਂਦੀ ਆ ਤੇ half knowledge is always bad. So it's better ਕਿ ਜਿਹੜਾ ਬੰਦਾ ਖੁਦ ਪ੍ਰੈਕਟੀਕਲ ਕਰ ਰਿਹਾ ਹੈ, ਉਹ ਬੰਦੇ ਦੇ ਕੋਲੋਂ ਆਪਾਂ ਪ੍ਰੈਕਟੀਕਲੀ ਜਾ ਕੇ ਫੇਸ ਟੂ ਫੇਸ ਆਪਾਂ ਇੰਟਰੈਕਟ ਕਰਕੇ ਸਮਝੀਏ ਉਸ ਚੀਜ਼ ਨੂੰ, ਆਬਜ਼ਰਵ ਕਰੀਏ ਤੇ ਉਹਨਾਂ ਆਪਾਂ ਜੁੜ ਕੇ ਕੰਮ ਕਰੀਏ, ਤੇ ਆਪਾਂ ਜ਼ਿਆਦਾ ਜਲਦੀ ਉਸ 10 ਸਾਲ ਦੇ ਗੈਪ ਦੇ ਐਕਸਪੀਰੀਅੰਸ ਨੂੰ, ਜੋ ਐਕਸਪੀਰੀਅੰਸ ਕਰ ਚੁੱਕੇ ਆ, ਜਿੱਦਾਂ ਬੁੱਕਸ ਤੋਂ ਐਕਸਪੀਰੀਅੰਸ ਮਿਲਦਾ ਆ, ਉਹਨੂੰ ਆਪਾਂ ਕਵਰ ਕਰ ਸਕਦੇ ਹਾਂ ਤੇ ਆਪਾਂ ਮਤਲਬ ਆਪਾਂ ਨੂੰ ਡੀਮੋਟੀਵੇਟ ਨਹੀਂ ਹੋਊਗੇ, ਆਪਣੇ ਕੋਲ ਚਾਂਸ ਘੱਟ ਹੋਊਗੇ ਕਿ ਆਪਣਾ ਕੰਮ ਖਰਾਬ ਹੋਊਗਾ ਜਾਂ ਕੋਈ ਪ੍ਰੋਬਲਮ ਆਊਗੀ, ਕਿਉਂਕਿ there will be people ਕਿ ਜਿਹੜੇ ਤੁਹਾਡੇ ਨਾਲ ਖੜੂਗੇ, ਤੁਹਾਨੂੰ ਉਸ ਟਾਈਮ ਹੈਲਪ ਕਰੂਗੇ, ਤੁਹਾਨੂੰ ਗਾਈਡ ਕਰੂਗੇ। ਬਹੁਤ ਜ਼ਿਆਦਾ ਜ਼ਰੂਰੀ ਆ।
ਹਾਂ, ਕਿਉਂਕਿ ਟ੍ਰੇਨਿੰਗ ਇਸ ਲਈ ਆ ਕਿਉਂਕਿ ਦੇਖੋ, ਜਿਹੜੀ ਗੱਲ ਆਪਾਂ ਸਾਹਮਣੇ ਬਹਿ ਕੇ ਹੈ ਨਾ, ਉਹਨਾਂ ਦੇ ਅੱਖਾਂ ਵਿੱਚ ਅੱਖਾਂ ਪਾ ਕੇ ਗੱਲ ਕਰਨੀ ਆ, ਉਹ ਸਾਨੂੰ ਦੇਖਦੇ ਆ ਨਾ, ਸਾਨੂੰ ਸਮਝਾ ਰਹੇ ਆ, ਦੇਖ ਰਹੇ ਆ, ਅਸੀਂ ਉਹਨਾਂ ਨੂੰ ਪੁੱਛ ਰਹੇ ਹਾਂ, ਉਹ ਸਾਨੂੰ ਵਧੀਆ ਤਰੀਕੇ ਨਾਲ ਦੱਸ ਰਹੇ ਆ ਨਾ ਵੀ ਮੈਂ ਉਹ ਫੀਡ ਬਾਰੇ ਪੁੱਛਿਆ ਉਹਨਾਂ ਤੋਂ, ਰੱਖ ਰਖਾਅ ਬਾਰੇ ਪੁੱਛ ਰਹੇ ਆ, ਉਹ ਦੱਸ ਵੀ ਰਹੇ ਆਪਣੇ ਆਪ।
ਬਿਲਕੁਲ
ਉਹ ਜਿਹੜੀ ਸਾਹਮਣੇ ਬਹਿ ਕੇ ਗੱਲ ਹੋਣੀ ਆ, ਉਹ ਗੱਲ ਵੱਖਰੀ ਹੁੰਦੀ ਆ। ਤੇ ਇਸ ਕਰਕੇ ਅਸੀਂ ਇੱਥੇ ਆ ਕੇ ਬਹੁਤ ਖੁਸ਼ ਹਾਂ ਕਿ ਸਰ ਨੇ ਸਾਨੂੰ ਸਾਰਾ ਕੁਝ ਵਧੀਆ ਤਰੀਕੇ ਨਾਲ ਦੱਸਿਆ ਤੇ ਸਮਝ ਰਹੇ ਹਾਂ, ਤੇ ਹੋ ਸਕਿਆ ਤੇ ਅਗਾਂਹ ਤੋਂ ਵੀ ਆਵਾਂਗੇ, ਕਿਉਂਕਿ ਇਹਦੇ ਵਿੱਚ ਅਪਡੇਟ ਰਹਿਣਾ ਬਹੁਤ ਜ਼ਰੂਰੀ ਆ।
ਬਿਲਕੁਲ।
ਆਪਾਂ ਕੋਈ ਵੀ ਕੰਮ ਕਰਦੇ ਹਾਂ, ਕੋਈ ਵੀ ਕੰਮ ਹੈ, ਉਹਦੇ ਵਿੱਚ ਅਪਡੇਟ ਰਹਿਣਾ ਬਹੁਤ ਜ਼ਰੂਰੀ ਹੁੰਦਾ।
ਬਿਲਕੁਲ।
ਜੇ ਆਪਾਂ ਅਪਡੇਟ ਨਹੀਂ ਰਵਾਂਗੇ ਤੇ ਆਪਾਂ ਕਾਮਯਾਬ ਨਹੀਂ ਹੋ ਸਕਦੇ।
ਕਿ ਆਪਾਂ ਨੂੰ ਪੂਰੇ ਵਰਲਡ ਨਾਲ ਵੀ ਲਿੰਕਡ ਰਹਿਣਾ ਚਾਹੀਦਾ ਆ। ਅਸੀਂ ਨਹੀਂ ਕਹਿੰਦੇ ਬਾਹਰ ਨਾ ਜਾਓ, ਬੇਸ਼ੱਕ ਜਾਓ, ਹਰ ਸਾਲ ਜਾਓ, ਪਰ ਇੱਥੇ ਕਮਾਈ ਕਰਕੇ ਉੱਥੇ ਜਾ ਕੇ ਉੱਥੇ ਐਕਸਪਲੋਰ ਕਰਕੇ ਆਓ, ਕੋਈ ਨਵੀਂ ਚੀਜ਼ ਸਿੱਖ ਕੇ ਆਓ ਜਾਂ ਉੱਥੇ ਦੇ ਸੋਹਣੀਆਂ ਬਿਊਟੀਜ਼ ਦਾ ਉੱਥੇ ਮਜ਼ਾ ਲੈ ਕੇ ਆਓ।
ਹੂੰ ਹੂੰ
ਪਰ ਆਪਾਂ ਜਦੋਂ ਉੱਥੇ ਰਹਿੰਦੇ ਹਾਂ, ਆਪਾਂ ਸਿਰਫ ਐਵਰੀ ਡੇ ਸਾਨੂੰ ਕੰਮ ਹੀ ਕਰਨਾ ਪੈਂਦਾ, ਆਪਾਂ ਉਸ ਦਾਇਰੇ ਵਿੱਚ ਰਹਿ ਕੇ ਰਹਿ ਜਾਂਦੇ ਹਾਂ। ਆਪਾਂ ਬਾਹਰ ਤਾਂ ਨਿਕਲ ਕੇ ਉਸ ਕੰਟਰੀ ਨੂੰ ਵੀ ਨਹੀਂ ਦੇਖ ਪਾਉਂਦੇ, ਆਪਾਂ ਇੰਜੋਏ ਤਾਂ ਕੁਛ ਵੀ ਨਹੀਂ ਕਰ ਪਾਉਂਦੇ, ਸਿਰਫ ਕੰਮ ਹੀ ਕਰੀ ਜਾਂਦੇ ਹਾਂ ਫॉर the facilities only, ਹਨਾ। ਤੇ ਫੈਸਿਲਿਟੀਜ਼ ਆਪਣੇ ਇੰਡੀਆ ਦੇ ਵਿੱਚ ਈਵਨ ਬਹੁਤ ਜ਼ਿਆਦਾ ਆ, ਬਟ ਆਪਾਂ ਨੂੰ ਲੈਣੀਆਂ ਆਉਣੀਆਂ ਚਾਹੀਦੀਆਂ ਆ।
ਸਕੂਲ ਮੂਹਰੇ ਲਿਖਿਆ ਹੁੰਦਾ, ਸਿੱਖਣ ਲਈ ਆਓ, ਸੇਵਾ ਲਈ ਜਾਓ। ਇਸ ਦਾ ਸਿੱਖਣ ਲਈ ਆਪਾਂ ਨੂੰ ਫੋਰਨ ਜਾਣਾ ਚਾਹੀਦਾ ਹੈ, ਸੇਵਾ ਲਈ ਇੱਥੇ ਆਉਣਾ ਚਾਹੀਦਾ।
ਹਾਂ।
ਯਾਨੀ ਸੇਵਾ ਦਾ ਮਤਲਬ ਇਹ ਨਹੀਂ ਤੁਸੀਂ ਫ੍ਰੀ ਕੰਮ ਕਰਨਾ, ਤੁਸੀਂ ਇੱਥੇ ਕੋਈ ਰੁਜ਼ਗਾਰ ਕਰੋ, ਇਹ ਨੌਜਵਾਨਾਂ ਨੂੰ ਰੁਜ਼ਗਾਰ ਮਿਲੇ ਤੇ ਆਪਾਂ ਇਕੱਠੇ ਹੋ ਕੇ ਕੁਝ ਵਧੀਆ ਪੰਜਾਬ ਲਈ ਕਰੀਏ, ਹਨਾ। ਆਪਾਂ ਨੂੰ ਪੰਜਾਬ ਦੀ ਲੋੜ ਆ, ਨੌਜਵਾਨੀ ਦੀ ਬਹੁਤ ਲੋੜ ਆ ਇੱਥੇ। ਆਪਾਂ ਰੋਈ ਪਿੱਟੀ ਜਾਂਦੇ ਆ, ਨਾਲੇ ਸਾਡੇ ਘਰ ਦੇ ਬਜ਼ੁਰਗ ਰੋ ਵੀ ਰਹੇ ਆ, ਨਾਲੇ ਉਹ ਵਧਾਈਆਂ ਵੀ ਦੇ ਰਹੇ ਆ ਲੜਕੀ ਲੜਕੇ ਦੇ ਬਾਹਰ ਜਾਣ ਦੀਆਂ।